ਅੱਛਾ, ਹੌਟਸਪੌਟ ਛੱਡੀ ਮੈਂ ਮਾੜਾ ਜਿਹਾ।
ਮੇਰਾ ਤਾਂ ਭੈਣ ਦੀ ਮੇਰਾ ਤੜਕੇ ਦਾ ਰੁਕ ਰੁਕ ਕੇ ਚੱਲੀ ਜਾਂਦਾ, ਕਿੱਥੋਂ ਛੱਡਦਾ ਹੋਟਸਪੋਟ ਆ ਤੈਨੂੰ।
ਓਏ ਇੱਕ ਮਿੰਟ ਦਾ ਛੱਡ ਦੇ ਯਾਰ, ਮੈਂ ਤਾਂ ਮੈਸੇਜ ਹੀ ਦੇਖਣੇ ਨੇ ਦੋ ਯਾਰ। ਬੇਬੇ, 700 ਰੁਪਏ ਦੇ ਦੇ, ਰੀਚਾਰਜ ਕਰਾ ਕੇ ਆਉਣਾ ਮੈਂ।
ਨਹੀਂ, ਮੇਰੇ ਕੋਲ ਨਹੀਂ ਹੈਗੇ, ਆਪਣੇ ਪਿਓ ਤੋਂ ਫੜ ਲੈ।
ਉਹਦਾ ਕਿਤੇ ਹੋਰ ਨਾ ਦੇ ਦੇ ਠੋਲੂ।
ਮੇਰੇ ਕੋਲ ਕੀ ਹੈ? ਮੇਰੇ ਕੋਲ ਸਰਦਾਰ ਨਹੀਂ ਨਹੀਂ ਹੈਗੇ।
ਧਾਰੀ ਦੇ ਦੇ ਕਿ ਨਾ, ਉਹ ਤਾਂ ਫੜ ਕੇ ਦੇ ਦੂੰ ਮੈਂ ਤੈਨੂੰ।
ਤੂੰ ਮੈਨੂੰ ਪੈਨਸ਼ਨ ਆਉਂਦੀ ਹੈ, ਉਹਦੇ ਤੇਰੇ ਪਿਓ ਤੋਂ ਫੜ, ਚੌਰੇ ਤੋਂ। ਸਾਰਾ ਦਿਨ ਇੱਥੇ ਕੰਮ ਨਹੀਂ ਕਰਦਾ, ਵਿਹਲਾ ਤੁਰਿਆ ਫਿਰਦਾ।
ਕੰਮ ਕੀ ਕਰੀਏ, ਰੁਪਈਏ ਦਾ ਜਦੋਂ ਮੰਗਦੇ ਉਹ ਤਾਂ ਭੈਣ ਦਾ ਸੱਪ ਲੜ ਜਾਂਦਾ ਤੁਹਾਡੇ ਰੀਚਾਰਜ ਨੂੰ, ਹੋਰ ਗਵਾਂਢੀ ਦੇਣਗੇ ਪੈਸੇ।
ਹਾਂ, ਸੱਪ ਲੜਦਾ ਹੋਰ ਫਿਰ ਮੈਂ ਕਿੱਥੋਂ ਲਿਆਵਾਂ? ਹਾਂ, ਮੇਰੇ ਕੋਲ ਨਹੀਂ ਹੈਗੇ। ਉਹ ਤੇਰੇ ਪਿਓ ਨੂੰ ਜਾ ਕੇ ਦੇਖ ਲੈ, ਕਿਤੇ ਉੱਥੇ ਇੰਦ ਦਾ ਦਾਰੂ ਪੀ ਕੇ ਕਿੱਥੇ ਡਿੱਗਿਆ ਪਿਆ ਹੋਵੇ। ਹਾਂ,
ਉਹ ਛੱਡ ਦੇ ਯਾਰ ਤੂੰ ਹੌਟਸਪੌਟ ਇੱਕ ਮਿੰਟ, ਕਿਉਂ ਹੜੇ ਕਢਾਈ ਜਾਂਦਾ?
ਯਾਰ ਮੇਰਾ ਤਾਂ ਆਪ ਯਾਰ ਆਪਣੀ ਭੈਣ ਦੇ ਮੇਰਾ ਮਸਾਂ ਚੱਲਿਆ ਹੈਗਾ, ਕਿੱਥੋਂ ਮੈਂ।
ਕੰਮ ਨਹੀਂ ਕਰਦੇ, ਸਾਰਾ ਦਿਨ ਆ ਮੋਬਾਈਲਾਂ 'ਚ ਵੜੇ ਰਹਿੰਦੇ ਹੋ। ਚੰਗਾ, ਆ ਗਿਆ ਤੇਰਾ ਪਿਓ, ਉਹ ਤੋਂ ਫੜ ਲਈ। ਚੰਗਾ, ਮੇਰੇ ਕੋਲ ਲੱਸੀ ਹੈ। ਉਹ ਫੇਰ ਝੁਲਸ ਕੇ ਗਿਆ ਅੱਜ।
ਕਿਹੜਾ ਭੈਣ ਚੋਦ ਕਹਿੰਦਾ ਪੀ ਕੇ ਆਇਆ?
ਮੈਂ ਕਹਿਣੀ ਹੈ।
ਕਿਉਂ ਭਾਂਡੇ ਭੰਨੀ ਜਾਂਦਾ ਉਹੀ, ਭਾਂਡਿਆਂ 'ਚ ਕਿਉਂ ਪੈਰ ਮਾਰੀ ਜਾਂਦਾ?
ਵਿਚਾਲੇ ਤਾਂ
ਇੱਕ ਪਤਾ ਅੱਜ ਫੇਰ ਝੁੱਸ ਕੇ ਗਿਆ।
ਕਿਹੜਾ ਕਹਿਣਾ ਤੁਹਾਨੂੰ ਕੰਜਰ, ਕਿਹੜੇ ਨੇ ਪੀਤੀ ਹੈ?
ਦੇਖਾਂ ਸੁੰਘ ਕੇ ਦੇਖਾਂ ਸਾਲਿਆ ਪੀ ਕੇ ਤਾਂ ਆਇਆ, ਹਲੇ ਮੰਨਦਾ ਨਹੀਂ।
ਕਿਹੜੇ ਦੀ ਮੇਰੇ ਕੋਲੇ ਠੋਲੂ ਹੈ ਉਹੀ।
ਆਹ ਦੇਖ ਸਾਡੇ ਵਾਲਾ, ਦੇਖੀ ਮੁਸ਼ਕ ਮਰੀ ਜਾਂਦੀ ਹੈ, ਪੀ ਕੇ ਆਇਆ, ਮੰਨਦਾ ਨਹੀਂ ਹਜੇ। ਦੇਖੀ ਮੁਸ਼ਕ ਲੈ ਕੇ ਦੇਖੀ।
ਲੈ ਤੂੰ ਵੀ ਲੈ ਲੈ।
ਆਉਂਦੀ ਆ ਮੁਸਕ ਆ, ਦੇਖੀ ਬੇਬੇ ਤੂੰ।
ਸਾਡੇ ਦਾ ਮੰਨਦਾ ਨਹੀਂ।
ਪਤਾ ਨਹੀਂ
ਦੇਖੋ ਲੈ ਮੈਂ ਦੇਖੀ ਮੁਸ਼ਕ ਤਾਂ ਮਰੀ ਜਾਂਦੀ ਹੈ, ਮੂੰਹ ਚ ਮੰਨਦਾ ਨਹੀਂ। ਦੇਖੀ ਸੁੰਘ ਕੇ ਦੇਖ ਦੇਖ।
ਪਊਆ ਦਾਰੂ ਦਾ ਪੀਤਾ ਉਹੀ ਤੁਸੀਂ ਸੁੰਘ ਜਾਓਗੇ, ਮੈਨੂੰ ਕੀ ਨਸ਼ਾ ਹੋਊਗਾ?